ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਨੂੰ ਸਲਵਾਰ ਦੇ ਵਲ ਕਿੰਨੇ ਇੰਚ ਚ ਪਾਉਣੇ ਚਾਹੀਦੇ ਨੇ। ਜਿਨ੍ਹਾਂ ਮੇਰੀਆਂ ਭੈਣਾਂ ਦੀ ਨੂੰ ਇਹ ਪ੍ਰੋਬਲਮ ਆਉਂਦੀ ਹੈ ਵੀ ਉਹਨਾਂ ਦੀ ਸਲਵਾਰ ਦੇ ਪੌਂਚੇ ਘੁੰਮ ਜਾਂਦੇ ਨੇ, ਵਲ ਟੇਢੇ ਜਾਂਦੇ ਨੇ, ਪੌਂਚੇ ਟੇਢੇ ਜਾਣ ਲੱਗ ਜਾਂਦੇ ਨੇ, ਉਹਨਾਂ ਦਾ ਕੀ ਕਾਰਨ ਹੁੰਦਾ? ਜਦੋਂ ਆਪਾਂ ਨਾ ਦੇਖੋ ਆਪਣੀ ਬੈਲਟ ਰੈਡੀ ਹੈਗੀ ਆ, ਦੇਖੋ ਆ ਆਪਣੀ ਆਸਣ ਵਾਲੀ ਜਿੱਥੇ ਮਿਲਦੀ ਹੁੰਦੀ ਆ ਸਿਲਾਈ ਨੇਫੇ ਵਾਲੀ, ਇਹ ਉਹ ਵਾਲੀ ਸਿਲਾਈ ਹੈਗੀ। ਇਹ ਹਾਫ ਹੋ ਗਿਆ ਬੈਲਟ ਦਾ, ਇੱਥੇ ਸੈਂਟਰ, ਇੱਕ ਸੈਂਟਰ ਦੇਖੋ ਆਪਾਂ ਇੱਥੇ ਕੱਟ ਲਗਾਉਣੇ ਹੁੰਦੇ ਆਗੇ, ਆਹ ਵਾਲੀ ਜਗ੍ਹਾ 'ਚ ਕੱਟ ਲਗਾਉਣੇ ਹੁੰਦੇ ਆ ਆਪਾਂ। ਠੀਕ, ਆਪਾਂ ਨਾ ਕਈ ਵਾਰੀ ਵਲ ਇੱਥੋਂ ਜ਼ਿਆਦਾ ਹਿੱਸੇ 'ਚ ਪਾ ਦਿੰਨੇ ਆ, ਇੱਥੋਂ ਪਾਉਣੇ ਸ਼ੁਰੂ ਕਰ ਦਿੰਨੇ ਆ। ਵਲ ਪਾਉਣ ਦਾ ਸਹੀ ਤਰੀਕਾ ਕੀ ਹੁੰਦਾ? ਚਾਹੇ ਤਾਂ ਤੁਸੀਂ ਆਪਣੇ ਹੱਥ ਨਾਲ ਹਿਸਾਬ ਰੱਖ ਲਓ ਵੀ ਚਾਰ ਪੰਜ ਉਂਗਲਾਂ ਘਟਾ ਕੇ ਵਲ ਪਾਉਣੇ ਨੇ। ਆ ਦੇਖੋ, ਆ ਸਿੱਧਾ ਪਾਸਾ, ਇਹ ਬੈਲ ਬੈਲਟ ਹੈਗੀ ਹੈਗੀ ਤੀਹ ਇੰਚ ਇਹਦੀ, ਉਨੱਤੀ ਤੀਹ ਇੰਚ ਦੇਖੋ, ਆ ਦੇਖੋ ਜੀ, ਸਾਢੇ ਉਨੱਤੀ ਇੰਚ ਆਪਾਂ ਤੀਹ ਦੇ ਅਕੋਰਡਿੰਗ ਤੁਹਾਨੂੰ ਦੱਸਾਂਗੇ। ਸਾਢੇ ਉਨੱਤੀ ਇੰਚ ਲਾ ਲਓ, ਤੀਹ ਇੰਚ ਆਪਣੀ ਬੈਲਟ ਦੀ ਲੰਬਾਈ, ਇਹਦੇ ਦੀ ਚੌੜਾਈ ਹੈਗੀ। ਠੀਕ ਆ, ਆਪਾਂ ਕਿਵੇਂ ਪਾਉਣੀ ਹੈਗੀ ਦੇਖੋ, ਆਪਾਂ ਇੱਥੋਂ ਤੋਂ ਲੈ ਕੇ ਆ ਦੇਖੋ ਜੀ, ਇੱਥੋਂ ਤੋਂ ਲੈ ਕੇ ਇੱਥੇ ਤੱਕ ਬੈਲਟ ਨਾਪ ਲਈ। ਇਹ ਆਪਣੀ ਬੈਲਟ ਆਉਂਦੀ ਹੈ ਸਾਢੇ ਉਨੱਤੀ ਇੰਚ। ਆਪਾਂ ਤੀਹ ਦੇ ਅਕੋਰਡਿੰਗ ਇਹਦੇ ਨਾ ਤਿੰਨ ਪਾਰਟ ਕਰ ਲੈਣੇ ਆ। ਤੀਹ ਦੇ ਤਿੰਨ ਪਾਰਟ ਕਿੰਨੇ ਹੋਏ? ਦਸ, ਵੀਹ, ਤੀਹ। ਆਪਾਂ ਤਿੰਨ ਤੇ ਯਾਨੀ ਕਿ ਡਿਵਾਈਡ ਕਰ ਲੈਣਾਗਾ। ਆਪਾਂ ਤਿੰਨ ਹਿੱਸਿਆਂ 'ਚ ਵਲ ਪਾਉਣੇ ਆ। ਠੀਕ ਆ ਜੀ, ਦੇਖੋ ਇੱਥੋਂ ਆਪਾਂ ਆ ਦੇਖੋ ਜੀ, ਆਪਾਂ ਇੱਧਰ ਨਾ ਪੰਜ ਇੰਚ ਛੱਡ ਦੇਣਾ ਕੱਪੜਾ, ਇੱਧਰ ਪੰਜ ਇੰਚ, ਪੰਜ ਇੰਚ ਛੱਡ ਕੇ ਆਪਾਂ ਇੱਧਰਲੇ ਪਾਸੇ ਵੀ ਪੰਜ ਇੰਚ ਕੱਪੜਾ ਛੱਡਣਾ ਗਾ। ਜਿੰਨੀ ਤੁਹਾਡੀ ਬੈਲਟ ਤਿਆਰ ਆ, ਚੌਵੀ ਇੰਚ ਆ ਤਾਂ ਤੁਸੀਂ ਚੌਵੀ ਦਾ ਦੇ ਤਿੰਨ ਪਾਰਟ ਕਰ ਲਓ। ਜਿੱਦਾਂ ਚੌਵੀ ਦੇ ਤਿੰਨ ਪਾਰਟ ਹੋ ਗਏ ਅੱਠ ਅੱਠ ਇੰਚ, ਤਾਂ ਆਪਾਂ ਚੌਵੀ ਇੰਚ ਬੈਲਟ 'ਚ ਦੋਵੇਂ ਪਾਸੇ ਚਾਰ ਚਾਰ ਇੰਚ ਕੱਪੜਾ ਛੱਡਦੇ ਹੁੰਨੇ ਆ। ਆਪਣੀ ਤੀਹ ਇੰਚ ਬੈਲਟ ਤਿਆਰ ਆ, ਸਾਢੇ ਉਨੱਤੀ ਇੰਚ, ਇਹਦੇ ਵਿੱਚ ਆਪਾਂ ਪੰਜ ਪੰਜ ਇੰਚ ਕੱਪੜਾ ਛੱਡ ਕੇ ਪੰਜ ਇੱਧਰ ਪੰਜ ਇੱਧਰ, ਇਹ ਹੋ ਗਿਆ ਜੀ ਦਸ ਇੰਚ। ਤੇ ਦਸ ਇੰਚ ਆਪਣਾ ਇੱਧਰ ਤੇ ਦਸ ਇੰਚ ਇੱਧਰ ਛੱਡ ਕੇ ਇਹਦੇ ਵਿੱਚ ਆਪਾਂ ਪਾਉਣੇ ਨੇ ਵਲ, ਤੇ ਇੱਕ ਇੱਕ ਇੰਚ ਆਪਾਂ ਕੱਪੜਾ ਛੱਡ ਦੇਣਾ ਇੱਥੇ। ਠੀਕ ਹੈ ਜੀ, ਇੱਕ ਇੱਕ ਇੰਚ ਇੱਥੇ ਛੱਡ ਕੇ ਇੰਨੇ ਹਿੱਸੇ 'ਚ ਆਪਾਂ ਵਲ ਪਾਉਣੇ ਨਹੀਂ ਹੈਗੇ। ਆਪਾਂ ਵਲ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਸਲਵਾਰ ਦੇ ਵਲ ਕਹਿ ਲਓ, ਪਲੇਟਸ ਕਹਿ ਲਓ, ਪਾਉਣੀਆਂ ਨੇ। ਇਸ ਤਰ੍ਹਾਂ ਪਲੇਟਸ ਪਾਉਣ ਦੇ ਨਾਲ ਕਦੇ ਵੀ ਤੁਹਾਡੀ ਸਲਵਾਰ ਦਾ ਪੌਂਚਾ ਘੁੰਮਦਾ ਨਹੀਂ ਹੈਗਾ। ਜੇ ਤੁਹਾਨੂੰ ਸ਼ਾਰਟ ਵਧੀਆ ਲੱਗੀ ਹੋਵੇ ਤਾਂ please like, comment and subscribe. ਧੰਨਵਾਦ ਜੀ।